ਲਓ ਜੀ ਮਿੱਤਰੋ, ਕਰੋ ਚੈੱਕ, ਪੰਦਰਾਂ ਸੌ ਨੌਂ ਦੀ ਵਢਾਈ ਸ਼ੁਰੂ ਕਰੀ ਅੱਜ। ਸੁਰਿੰਦਰਾ ਚੱਲ ਰਹੀ ਆ, ਜੀਰੀ ਤੁਹਾਡੇ ਸਾਹਮਣੇ ਦੇਖ ਲਓ, ਲੰਬੀ ਪਈ ਆ ਇਹ। ਥੋੜੀ ਦਿੱਕਤ ਕਰੀ ਆ ਮੀਂਹ ਨੇ। ਬਾਕੀ ਫੁੱਲ ਬਲੌਗ ਵੀ ਆਪਣਾ ਬਣਾ ਰਹੇ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਫਾਰਮ ਟਰੈਕ ਸੱਠ ਪਾਇਆ ਹੋਇਆ, ਸੋਲਾਂ ਸੌ ਦੀ ਟਰਾਲੀ ਤੇ ਫਸ ਗਿਆ ਸੀ ਉਹ, ਇਹ ਜੌਂਡੀਅਰ ਨਾਲ ਕੱਢੀ ਆ ਫਿਰ ਉਹਦੀ ਹੁਣ ਟਰਾਲੀ ਭਰ ਕੇ ਕੱਢ ਘਰਾਂ ਭੇਜਤੀ ਆਪਾਂ ਨੇ। ਤੇ ਇਹਦੇ ਵਾਲੀ ਟਰਾਲੀ ਭਰਨੀ ਆ ਹੁਣ। ਕਰੋ ਚੈੱਕ, ਤੁਹਾਡੇ ਉੱਧਰ ਵਢਾਈ ਸ਼ੁਰੂ ਹੋ ਗਈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ। ਆਪਣੇ ਅੱਜ ਹੈਗੀ ਆ ਬਾਈ ਤੇਈ ਸਤੰਬਰ ਤਰੀਕ ਅੱਜ। ਮਸ਼ੀਨ ਲੱਗ ਚੁੱਕੀ ਆ ਆਪਣੇ ਰਾਜਪੁਰਾ ਪਟਿਆਲਾ ਦੇ ਵਿੱਚ ਪੈਂਦਾ ਆਪਣਾ ਪਿੰਡ। ਆਪਣੇ ਇੱਧਰ ਹੋ ਗਈ ਵਢਾਈ ਸ਼ੁਰੂ। ਕਰੋ ਚੈੱਕ, ਫੁੱਲ ਬਲੌਗ ਵੀ ਚੱਲ ਰਿਹਾ ਆਪਣਾ, ਉਹ ਵੀ ਦੇਖਿਓ ਜ਼ਰੂਰ। ਉਹਦੇ ਵਿੱਚ ਆਪਾਂ ਕਿੰਨਾ ਝਾੜ ਆਇਆ ਉਹ ਸਾਰਾ ਦੱਸਿਆ। ਬਾਕੀ ਇਹ ਸੁਰਿੰਦਰਾ ਵੀ ਚੱਲ ਰਹੀ ਹੈ। ਇਹਦੇ ਵਾਲੀ ਟਰਾਲੀ ਭਰਨੀ ਹੁਣ, ਇੱਕ ਟੈਂਕ ਪੈ ਗਿਆ।